ਬਠਿੰਡਾ ਦੇ ਥਾਣਾ ਕੋਤਵਾਲੀ ਏਰੀਏ ਦੇ ਵਿੱਚ ਸੀਆਈਏ ਦੀ ਪੁਲਿਸ ਦੇ ਵੱਲੋਂ ਇੱਕ ਢਾਬੇ ਦੇ ਪਿੱਛੇ ਚੱਲ ਰਹੇ ਜੂਏ ਦੇ ਅੱਡੇ ਦਾ ਪਰਦਾਫਾਸ਼ ਕੀਤਾ ਗਿਆ ਹੈ ਤੇ ਲੱਖਾਂ ਰੁਪਏ ਦੀ ਡਰੱਗ ਮਨੀ ਅਤੇ ਇਸ ਮਾਮਲੇ ਦੇ ਵਿੱਚ ਅੱਧਾ ਦਰਜਨ ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਹੈ। ਜਾਂ ਅਧਿਕਾਰੀਆਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਦੇ ਪਾਸ ਮੁਖਬਰੀ ਹੋਈ ਸੀ ਕਿ ਇੱਕ ਢਾਬੇ ਦੇ ਪਿੱਛੇ ਇੱਕ ਜੂਏ ਦਾ ਅੱਡਾ ਚਲਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਭੋਲੇ ਭਾਲੇ ਲੋਕਾਂ ਨੂੰ ਪੈਸਿਆਂ ਦਾ ਲਾਲਚ ਦੇ ਕੇ ਜਾਲ ਦੇ ਵਿੱਚ ਫਸਾਇਆ ਜਾਂਦਾ ਹੈ ਤੇ ਠੱਗੀ ਆਦਿ ਮਾਰੀ ਜਾਂਦੀ ਹੈ, ਜਿਸ ਨੂੰ ਲੈ ਕੇ ਜਦੋਂ ਛਾਪੇਮਾਰੀ ਕੀਤੀ ਗਈ ਤਾਂ ਮੌਕੇ ਤੋਂ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ 1 ਲੱਖ ਤੋਂ ਵੱਧ ਦੀ ਡਰੱਗ ਮਨੀ ਵੀ ਪੁਲਿਸ ਦੇ ਵੱਲੋਂ ਮੌਕੇ ਤੋਂ ਬਰਾਮਦ ਕੀਤੀ ਗਈ ਹੈ ਤੇ ਇਹਨਾਂ ਦੇ ਖਿਲਾਫ ਅਗਲੀ ਕਾਰਵਾਈ ਹੁਣ ਪੁਲਿਸ ਨੇ ਆਰੰਭ ਦਿੱਤੀ ਹੈ। ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ, ਆਓ ਸੁਣਦੇ ਹਾਂ।
ਪੀਐਸ ਕੋਤਵਾਲੀ ਅਧੀਨ ਇੱਕ ਗੈਂਬਲਿੰਗ ਐਕਟ ਦਾ ਪਰਚਾ ਦਰਜ ਹੋਇਆ, ਜਿਸ ਦੇ ਵਿੱਚ ਅਸੀਂ ਨਾਲ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਠੱਗੀ ਮਾਰਨ ਦੀ ਨੀਤ ਨਾਲ ਉਹ ਦੁੱਗਣੇ ਪੈਸੇ ਦੇ ਝਾਂਸਾ ਦੇ ਕੇ ਚਾਰ ਕਿਹੜਾ ਹੈਗਾ ਧੋਖਾਧੜੀ ਦਾ ਪਰਚਾ ਤੇ ਨਾਲ ਕਿਹੜਾ ਹੈਗਾ ਲਾਟਰੀ ਐਕਟ ਦਾ ਅਸੀਂ ਪਰਚਾ ਦਿੱਤਾ। ਇਸ ਦੇ ਵਿੱਚ CA1 ਵੱਲੋਂ ਇੱਕ ਇਤਲਾਹ ਮਿਲੀ ਸੀ CA1 ਨੂੰ ਕਿ ਐਂ ਕਰਕੇ ਕਿਹੜਾ ਅਗਨੀ ਢਾਬਾ ਬਣਿਆ ਹੋਇਆ, ਉਹਦੇ ਪਿੱਛੇ ਬਣੇ ਕਮਰੇ ਦੇ ਵਿੱਚ ਕਿਹੜੇ ਵਿਅਕਤੀ ਹੈਗੇ ਨੇ, ਕਿਹੜੇ ਕੁੱਲ 8 ਵਿਅਕਤੀ ਨੇ ਅਲੱਗ-ਅਲੱਗ ਜਗ੍ਹਾ ਦੇ, ਜਿਹੜੇ ਕਿ ਬਠਿੰਡੇ ਦੇ ਆਸ-ਪਾਸ ਇਲਾਕਿਆਂ ਦੇ ਰਹਿਣ ਵਾਲੇ ਆ, ਉਹ ਕਿਹੜੇ ਹੈ ਜੂਆ ਖੇਡਦੇ ਆ ਅਤੇ ਨਾਲ ਪੈਸੇ ਦੁੱਗਣੇ ਦਾ ਝਾਂਸਾ ਦੇ ਕੇ ਭੋਲੇ ਭੋਲੇ ਲੋਕਾਂ ਨਾਲ ਠੱਗੀ ਮਾਰਦੇ ਆ। ਇਸ ਤਹਿਤ ਸੂਚਨਾ ਦੇ ਤਹਿਤ ਕਿਹੜਾ ਹੈਗਾ FIR ਦਰਜ ਕੋਤਵਾਲੀ ਥਾਣੇ ਵਿੱਚ ਕੀਤੀ ਗਈ ਹੈ, ਜਿਸ ਦੇ ਵਿੱਚ 8 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਮਾਨਯੋਗ ਕੋਰਟ ਵਿੱਚ ਪੇਸ਼ ਕਰਕੇ ਉਹਨਾਂ ਦਾ ਜਿਹੜਾ ਹੈਗਾ ਜੁਡੀਸ਼ੀਅਲ ਰਿਮਾਂਡ ਹਾਸਲ ਕੀਤਾ ਗਿਆ ਅਤੇ 1 ਲੱਖ ਤੋਂ ਉੱਪਰ ਕਿਹੜੀ ਹੈਗੀ ਆ ਰਾਸ਼ੀ ਬਰਾਮਦ ਕੀਤੀ ਗਈ ਹੈ।
ਇਹ ਸਰ ਕਿੰਨੇ ਚਿਰ ਤੋਂ ਕਰ ਰਹੇ ਸੀ, ਕੁਝ ਲੱਗਿਆ ਪਤਾ ਜੀ ਇਸ ਤਰ੍ਹਾਂ ਦਾ?
ਹਾਂ, ਉਹਨਾਂ ਦੀ ਪੁੱਛਗਿੱਛ ਦੇ ਵਿੱਚ ਕਿਹੜੀਆਂ ਹੈਗੀਆਂ ਕੁਝ ਗੱਲਾਂ ਕਿਹੜੀਆਂ ਹੈਗੀਆਂ ਇਹ ਸਾਹਮਣੇ ਆਉਣਗੀਆਂ ਤੇ ਇਸ ਸੰਬੰਧੀ ਕਿਹੜੀ ਹਜੇ ਇਨਵੈਸਟੀਗੇਸ਼ਨ ਕਿਹੜੀ ਹੈਗੀ ਚੱਲ ਰਹੀ ਹੈ।
ਇਹ ਢਾਬੇ ਦੀ ਆੜ 'ਚ ਕਰ ਰਹੀ ਸਰ ਜਾਂ ਕੋਈ ਲੋਟਰੀ ਸਟਾਲ ਹੈ?
ਦੇਖੋ, ਢਾਬੇ ਦੇ ਪਿਛਲੇ ਪਾਸੇ ਕਿਹੜੀ ਹੈਗੀ ਹੈ ਇੱਕ ਮਾਰਕੀਟ ਕੰਪਲੈਕਸ ਬਣਿਆ ਹੋਇਆ, ਉਹਦੇ ਕਮਰੇ ਦੇ ਵਿੱਚ।
ਹੋਰ ਵੀ ਲੋਕ ਸ਼ਾਮਲ ਹੋ ਸਕਦੇ ਆ ਜਿਸ ਤਰ੍ਹਾਂ ਇਹ ਫੜੇ ਗਏ ਆ ਭਾਰੀ ਗਿਣਤੀ ਦੇ ਵਿੱਚ?
ਦੇਖੋ, ਮੌਕੇ ਤੋਂ ਕਿਹੜਾ ਹੈਗਾ ਇਹਨਾਂ ਲੋਕਾਂ ਨੂੰ ਹੀ ਗ੍ਰਿਫਤਾਰ ਕੀਤਾ ਗਿਆ, ਲੇਕਿਨ ਇਨਵੈਸਟੀਗੇਸ਼ਨ ਦੇ ਵਿੱਚ ਕੀ ਸਾਹਮਣੇ ਆਉਂਦਾ ਉਸ ਤੋਂ ਬਾਅਦ ਦੇ ਵਿੱਚ ਕਿਹੜਾ ਹੈਗਾ ਦੱਸ ਦਿੱਤਾ ਜਾਵੇਗਾ।
ਇਹ ਸਾਰੇ ਲੋਕਲ ਹੀ ਰਹਿਣ ਵਾਲੇ ਆ ਜਾਂ ਬਾਹਰੋਂ ਵੀ ਆਏ ਸੀ?
ਕੁਝ ਲੋਕਲ ਹੈਗੇ ਨੇ ਇੱਥੋਂ ਦੇ ਜੀ, ਕੁਝ ਆਸ-ਪਾਸ ਇਲਾਕਿਆਂ ਦੇ ਇੱਕ ਦੋ ਜਾਣੇ ਹੈਗੇ। ਦੇਖੋ, ਫਿਲਹਾਲ ਤਾਂ ਕਿਹੜਾ ਹੈਗਾ ਜ਼ਿਆਦਾ ਮਤਲਬ ਕਿ ਇਹ ਆਪਸੀ ਕੋਈ ਕੰਮ ਕਰਦੇ ਨੇ, ਲੇਕਿਨ ਜ਼ਿਆਦਾ ਕੋਈ ਇਹਨਾਂ ਦਾ ਕੋਈ ਇਸ ਤਰ੍ਹਾਂ ਦਾ ਬਿਜ਼ਨਸ ਨਹੀਂਗਾ ਕਿ ਕਿਹੜਾ ਹੈਗਾ ਇਹ ਰਾਤ ਰਾਤ ਵੇਲੇ ਕਿਹੜਾ ਹੈਗਾ ਇਹ ਇਸ ਤਰ੍ਹਾਂ ਦਾ ਕੰਮ ਕਰ।
ਫਿਲਹਾਲ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਰਿਮਾਂਡ।
ਹਾਂ, ਬਿਲਕੁਲ।